ਵਾਹਿਗੁਰੂ ਵਾਹਿਗੁਰੂ। ਨਾਮ ਕੋਇ ਖੁਦਾ।
ਕਿ ਕੋਈ ਸ਼ਾਂਤੀ ਰੱਖਦਾ ਨਹੀਂ ਪਈ ਗੁਰੂ ਦੇ ਦਵਾਰ ਕਿਤੇ ਵੀ ਧਾਰਮਿਕ ਪ੍ਰਚਾਰ ਹੋ ਰਹੀ ਹੈ, ਉਸ ਅਕਾਲ ਪੁਰਖ ਦੀ ਉਸਤਤ ਹੋ ਰਹੀ ਹੈ, ਉਹਨਾਂ ਨੂੰ ਕੋਈ ਪਤਾ ਨਹੀਂ ਕਿ ਮਤ ਕਰਤੂਤ ਪਸ਼ੂ ਕੀ ਮਾਂਸ ਜਾਤ। ਦੇਖਣ ਵਾਲੇ ਬੰਦੇ ਪਰ ਕਰਤੂਤਾਂ ਤਾਂ ਜਾਨਵਰਾਂ ਵਾਲੀਆਂ, ਉਹਨਾਂ ਨੂੰ ਨਹੀਂ ਪਤਾ ਕਿ ਨਹੀਂ ਭਾਈ ਜੇ ਅਸੀਂ ਸੁਣ ਨਹੀਂ ਸਕਦੇ, ਕੋਈ ਡਿਸਟਰਬ ਕਿਸੇ ਨੂੰ ਮੁਸ਼ਕਲ ਦੇ ਵਿੱਚ ਨਾ ਪਾਈਏ, ਅਸੀਂ ਸ਼ਾਂਤੀ ਰੱਖੀਏ। ਪਰ ਉਹੀ ਵੀ ਸੜਕਾਂ ਦੇ ਭਾਵੇਂ ਕੁੱਤੇ ਦੇਖ ਲਓ, ਭਾਵੇਂ ਬੰਦੇ ਦੇਖ ਲਓ, ਭੌਂਕਣਾ ਬਰਾਬਰ ਹੀ ਹੁੰਦਾ ਇਹਨਾਂ ਦਾ। ਕੁੱਤਾ ਤਾਂ ਇੱਕ ਜਾਨਵਰ ਹੈ, ਕੁੱਤਾ ਤਾਂ ਇੱਕ ਜਾਨਵਰ ਹੈ ਭਾਈ, ਜਿਨ੍ਹਾਂ ਨੂੰ ਪਾਲਦੇ ਵੀ ਅਸੀਂ ਹੀ ਹੈ। ਕਿ ਆਮ ਦੇਖਦੇ ਹਾਂ ਅਸੀਂ ਕਿ ਜਿੰਨੇ ਵੀ ਨਗਰ ਦੇ ਚਾਰੋਂ ਤਰਫ ਵੀ ਓਨੇ ਬੰਦੇ ਨੇ ਜਿੰਨੇ ਕੁੱਤੇ ਘੁਮਾ ਲਏ ਅਸੀਂ। ਕਿ ਜਿਹੜੇ ਕੁੱਤੇ ਨੇ ਭਾਈ, ਇਹਨਾਂ ਨੂੰ ਲੋਕ ਪਤਾ ਨਹੀਂ ਕੀ ਕੁਛ ਕਹਿੰਦੇ ਆ ਵੀ ਇਹਨਾਂ ਰੋਟੀ ਪਾਇਆ, ਦੁੱਧ ਪਾਇਆ, ਸਾਡਾ ਕੋਈ ਵੀ ਸ਼ੂਗਰ ਮਿਲ ਖੁੱਲ ਜੂਗੀ ਜਾਂ ਕਾਰੋਬਾਰ ਚੱਲ ਪੈਣਗੇ, ਅਸੀਂ ਅਰੋਗ ਹੋ ਜਾਵਾਂਗੇ, ਸਾਡੇ ਮਨਾਂ 'ਚ ਹੁੰਦਾ ਐਸਾ ਵੈਸਾ ਹੁੰਦਾ ਨਾ। ਉਹ ਭਾਈ ਜੇ ਐਸੀ ਕੋਈ ਗੱਲ ਹੁੰਦੀ ਤਾਂ ਪਾਤਸ਼ਾਹ ਨੇ ਕਹਿਣਾ ਸੀ, ਕਿਤੇ ਤਾਂ ਕੋਈ ਇਤਿਹਾਸ ਦੇ ਵਿੱਚ ਐਸੀ ਗੱਲ ਆ ਜਾਂਦੀ ਕਿ ਫਲਾਨੀ ਜਗ੍ਹਾ ਦੇ ਉੱਤੇ ਵੀ ਜਿਵੇਂ ਗੁਰੂ ਸਾਹਿਬਾਨਾਂ ਨੇ ਭੁੱਖਿਆਂ ਨੂੰ ਅਨਾਜ ਦਿੱਤਾ, ਰੋਗੀਆਂ ਦੇ ਰੋਗ ਦੂਰ ਕੀਤੇ, ਕੋਹੜੀਆਂ ਵਾਸਤੇ ਪਿੰਗਲਖਾਨਾ ਖੋਲ੍ਹਿਆ, ਇਹਨਾਂ ਜਾਨਵਰਾਂ ਵਾਸਤੇ ਵੀ ਕੋਈ ਖੋਲ੍ਹਿਆ ਹੋਵੇ। ਪਰ ਇਹ ਗੱਲ ਬਣੀ ਬਣਾਈ ਕਹਾਤੀ ਕਿਸ ਨੇ ਕਹਿ ਦਿੱਤੀ ਹੈ ਕਿ ਅਸੀਂ ਇਹ ਗੱਲ ਦਾ ਖਿਆਲ ਰੱਖਦੇ ਹਾਂ, ਪਰ ਇਹ ਨਹੀਂ ਦੁਖਦੇ ਜਿਨ੍ਹਾਂ ਨੂੰ ਅਸੀਂ ਪਾਲਦੇ ਹਾਂ। ਵੀ ਹੁਣ ਦੇਖੋ ਨਗਰ ਦੇ ਵਿੱਚ ਵੀ ਕਿਵੇਂ ਗੰਦਗੀ ਚਾਰੋਂ ਤਰਫ, ਜਿੱਧਰ ਦੇਖੋ ਵੀ ਸਾਰਾ ਦਿਨ ਇਹਨਾਂ ਦੀ ਚੌਂ ਚੌਂ ਨਹੀਂ ਖਤਮ ਹੁੰਦੀ, ਇਹਨਾਂ ਨੂੰ ਕੋਈ ਧਰਮ ਦਾ ਨਹੀਂ ਗਿਆਨ। ਉਸ ਤਰ੍ਹਾਂ ਬੰਦੇ ਵੀ ਕੁਛ ਐਸੇ ਹੈ, ਉਹਨਾਂ ਨੂੰ ਪਤਾ ਹੀ ਕੋਈ ਨਹੀਂ ਹੁੰਦਾ ਬਈ ਕਥਾ ਕੀਰਤਨ ਪਾਠ ਹੋ ਰਿਹਾ, ਵੀ ਅਸੀਂ ਗੁਰੂ ਦੇ ਦੁਆਰੇ ਚਾਰੋਂ ਤਰਫ ਸ਼ਾਂਤ ਰੱਖੀਏ ਘੰਟਾ ਅੱਧਾ ਘੰਟਾ, ਕਿਉਂਕਿ ਉਹਨਾਂ ਨੂੰ ਨਾਮ ਵਾਲਾ ਰਸ ਹੀ ਕੋਈ ਨਹੀਂ ਹੈ, ਉਹਨਾਂ ਨੂੰ ਕੋਈ ਰਸ ਨਹੀਂ ਹੈ। ਉਹ ਤਾਂ ਇਹਨਾਂ ਪਸ਼ੂ ਪੰਛੀਆਂ ਦੀ ਤਰ੍ਹਾਂ ਨੇ ਕਿ ਜਿਵੇਂ ਅਸੀਂ ਗਿਝਾਏ ਹੋਏ ਨੇ, ਟਿਕਾਏ ਹੋਏ ਨੇ, ਕਿ ਆਮ ਦੇਖਦੇ ਹਾਂ ਬਈ ਵੀ ਚਲੋ ਭਾਈ ਆਪਣੇ ਘਰ ਆਪਣੀ ਥਾਲੀ 'ਚ ਖਿਲਾਓ, ਕਿ ਬਾਹਰ ਸੜਕਾਂ ਦੇ ਉੱਤੇ ਬਹੁਤੇ ਲੋਕ ਆਮ ਵਿਚਾਰਾਂ ਚੱਲਦੀਆਂ ਵੀ ਚਲੋ ਕੋਈ ਜੱਟ ਜ਼ਿਮੀਂਦਾਰ ਕਿਸਾਨ ਐਸੀ ਗਲਤੀ ਕਰੇ, ਐਸਾ ਕੰਮ ਕਰੇ, ਭਾਈ ਉਹ ਤਾਂ ਕਿਸਾਨ ਆ, ਖੇਤੀਬਾੜੀ ਕਰਦਾ, ਵਾਹਵਾ ਕਿੱਲਿਆਂ ਦੀ ਜ਼ਮੀਨ ਆ, ਕੋਈ ਪਾਉਂਦਾ ਸਮਝ ਦੀ ਗੱਲ ਆਉਂਦੀ ਹੈ ਵੀ ਫਿਰ ਸਮਝ ਆਉਂਦੀ ਹੈ ਵੀ ਚਲੋ ਬਈ ਇਹ ਤਾਂ ਮੋਟੀ ਸਾਮੀ ਸੀ, ਪਾ ਦਿੱਤਾ ਵੀ ਸੁੱਟ ਦਿੱਤਾ, ਕੁਛ ਕਰੀ ਜਾਵੇ।
ਹੁਣ ਜੋ ਸ਼ਖਸ ਖੁਦ ਸਰਕਾਰੀ ਕਣਕ ਦੇ ਇੰਤਜ਼ਾਰ 'ਚ ਰਹਿੰਦਾ, ਕਿਲੋ ਕਿਲੋ ਦੋ ਦੋ ਕਿਲੋ ਕਣਕ ਦੇ ਲੜਾਈ ਝਗੜਾ ਉੱਥੇ ਡਿਪੂ ਵਾਲਿਆਂ ਨਾਲ ਹੁੰਦਾ, ਮੈਨੂੰ ਘੱਟ ਦਿੱਤੀ ਹੈ ਦਿੱਤੀ ਹੈ, ਉਹ ਵੀ ਐਸੀ ਹੈ, ਮੇਰੇ ਵਰਗੇ ਐਸੇ ਇਨਸਾਨ ਵੀ ਹੈਗੇ। ਕਹਿੰਦੇ ਪਤਾ ਨਹੀਂ ਬਈ ਮੈਂ ਵੱਧ ਕੁੱਤਿਆਂ ਦੀ ਸੇਵਾ ਕਰੂੰ, ਮੈਨੂੰ ਕਥਾ ਕੀਰਤਨ ਪਤਾ ਨਹੀਂ ਵੱਧ ਆਉਣ ਲੱਗ ਜਾਊਗਾ, ਐਸੇ ਵੀ ਹਨ। ਪਰ ਅਸਲ ਸੇਵਾ ਤਾਂ ਭਾਈ ਇਹੀ ਹੁੰਦੀ ਹੈ ਕਿ ਸੰਸਾਰ ਦੇ ਵਿੱਚ ਆਪਣੇ ਫਰਜ਼ ਨੂੰ ਨਿਭਾਉਣਾ, ਫਰਜ਼ ਦੇ ਅਧੀਨ ਚੱਲਣਾ। ਨਹੀਂ ਭਾਈ ਇਹ ਮੈਂ ਕਾਰਜ ਕਰਨਾ, ਜਿਹੜਾ ਕਾਰਜ ਕਰਨਾ ਇਹਦਾ ਸੰਸਾਰ ਦੇ ਨਾਲ ਮਲ ਮਤਲਬ ਸੰਸਾਰ ਨੂੰ ਕੋਈ ਇਹਦਾ ਨੁਕਸਾਨ ਨਹੀਂ ਹੋਣਾ, ਫਾਇਦਾ ਹੀ ਫਾਇਦਾ। ਮੈਂ ਕਿਸੇ ਨੂੰ ਨੁਕਸਾਨ ਨਹੀਂ ਕਰਨਾ ਚਾਹੁੰਦਾ, ਇਹ ਹੁੰਦੇ ਆ ਫਰਜ਼। ਤੇ ਸਾਰੇ ਪਾਸੇ ਖੁਸ਼, ਸਾਰੇ ਪਾਸੇ ਖੁਸ਼ੀ, ਮਾਹੌਲ ਬਣਿਆ ਰਹਿੰਦਾ। ਹੁਣ ਜਿੱਥੇ ਉਲਟ ਹੋ ਜਾਂਦਾ ਉੱਥੇ ਤੁਹਾਨੂੰ ਪਤਾ ਹੀ ਹੈ ਫਿਰ ਕੀ ਹੁੰਦਾ। ਫਿਰ ਤਾਂ ਆਪਾਂ ਉਸ ਮੁਹੱਲੇ ਦਾ ਨਾਂ ਵੀ ਕੀ ਲੈਣੇ ਨੇ ਤੁਹਾਨੂੰ ਪਤਾ ਹੀ ਹੈ ਨਾ, ਘਰ ਦਾ ਕੀ ਮਾਹੌਲ ਲੈਣੇ ਨੇ ਵੀ ਕੀ ਇਹਨਾਂ ਦੇ ਕੰਜਰ ਘਾਟ, ਇਹਨਾਂ ਦਾ ਨਿੱਤੀ ਕੰਮ ਇਹੋ ਜਿਹਾ। ਭਾਵ ਉੱਥੇ ਫਰਜ਼ ਨਹੀਂ ਨਿਭਾਏ ਜਾਂਦੇ। ਇੱਥੇ ਮਨ ਦਾ ਫਰਜ਼ ਹੈ ਕਿ ਭਾਈ ਤੂੰ ਭਜਨ ਬੰਦਗੀ ਇਹ ਸਰੀਰ ਤੋਂ ਕਰਵਾ, ਇਹਨਾਂ ਅੱਖਾਂ ਦੇ ਨਾਲ ਉਸ ਮਾਲਕ ਦੇ ਦਰਸ਼ਨ ਦਿਦਾਰੇ ਕਰ, ਕੰਨਾਂ ਦੇ ਨਾਲ ਉਸ ਪ੍ਰੀਤਮ ਪਿਆਰੇ ਦੀ ਬਾਣੀ ਨੂੰ ਸਰਵਣ ਕਰ, ਉਹਦੇ ਗੁਣਾਂ ਨੂੰ ਸਰਵਣ ਕਰ। ਇੰਨੀ ਰਸਨਾ ਦੇ ਨਾਲ ਕਿ ਜਿਹੜੀ ਤੈਨੂੰ ਵਾਹਿਗੁਰੂ ਨੇ ਇੱਕ ਰਸਨਾ ਦਿੱਤੀ ਹੋਈ ਹੈ ਨਾ, ਵੀ ਇਹਦੇ ਨਾਲ ਉਸ ਵਾਹਿਗੁਰੂ ਦਾ ਸਿਮਰਨ ਕਰ, ਭਜਨ ਕਰ, ਅੱਠੇ ਪਹਿਰ ਉਹਦੀ ਹੀ ਗੁਣ ਗਾਇਨ ਕਰਿਆ ਕਰ, ਉਹਦਾ ਹੀ ਨਾਮ ਆਪਣੀ ਰਸਨਾ ਤੇ ਰੱਖਿਆ ਕਰ, ਹੋਰ ਨਾ ਕੁਛ ਬੋਲੀ, ਕੇਵਲ ਤੋਂ ਕੇਵਲ ਅਕਾਲ ਪੁਰਖ ਦੀ ਭਜਨ ਬੰਦਗੀ ਵਿੱਚ ਧਿਆਨ ਦਿਆ ਕਰ। ਹੁਣ ਇਹ ਉਹਦਾ ਫਰਜ਼ ਹੈ, ਪਰ ਜੇ ਫਰਜ਼ ਤੋਂ ਉਲਟ ਹੋ ਗਏ ਹੈ, ਨਹੀਂ ਜਪੇ ਹੈ, ਆਤਮਾ ਭਟਕਦੀ ਹੈ, ਜਨਮਾਂ ਜਨਮਾਂ ਲਈ ਭਟਕਦੀ ਹੈ, ਸਰੀਰ ਮਿਲਦੇ ਹੈ, ਉਹਦੀ ਇੱਛਾ ਪੂਰੀ ਨਹੀਂ ਹੁੰਦੀ। ਉਹ ਵਾਹਿਗੁਰੂ ਅੱਗੇ ਇਹ ਅਰਦਾਸਾਂ ਕਰਦਿਆਂ, ਹੇ ਮੇਰੇ ਪ੍ਰਮਾਤਮਾ, ਮੇਰੇ ਪਤੀ ਪਰਮੇਸ਼ਰ, ਮੈਨੂੰ ਕੋਈ ਚੰਗਾ ਮਨ ਦੇਈਂ ਜਿਹੜਾ ਇਸ ਸਰੀਰ ਦੇ ਦੁਆਰਾ ਉਹ ਕਰਮ ਕਰੇ ਜਿਨ੍ਹਾਂ ਕਰਮਾਂ ਨੂੰ ਕਰਕੇ ਮੇਰੇ ਕੋਲ ਨਾਮ ਧਨ ਦਾ ਖਜ਼ਾਨਾ ਆਣਾ। ਕਿ ਇਹ ਮਨ ਹੀ ਹੈ ਕਿ ਸਰੀਰ ਨੂੰ ਪ੍ਰੇਰਦਾ ਭਾਈ ਉੱਠ। ਹੁਣ ਜਿਹਦਾ ਮਨ ਗੁਰਮਤਿ ਦੇ ਅਧੀਨ ਹੋ ਜਾਂਦਾ, ਗੁਰਮਤਿ ਦੀ ਹਰ ਗੱਲ ਨੂੰ ਮੰਨਦਾ, ਭਾਵ ਆਪਣੇ ਗੁਰੂ ਦੀ, ਜੋ ਵੀ ਧਰਮ ਗੁਰੂ ਹੁੰਦੇ ਹਨ, ਆ ਲੁੱਟਾਂ ਖੋਹ ਵਾਲੇ ਠੱਗ ਠੱਗ ਵਾਲੇ ਐ ਨਹੀਂ ਵੀ ਐਵੇਂ ਜਿਹੜੇ ਬਣਾਈ ਬੈਠੇ ਐ, ਇਹਨਾਂ ਦੀ ਗੱਲ ਨਹੀਂ। ਗੁਰਮਤਿ ਦਾ ਗਿਆਨ ਦੇਣ ਵਾਲੇ ਉਹ ਗੁਰੂ ਸਾਹਿਬਾਨ ਜਿਨ੍ਹਾਂ ਨੇ ਧਰਮ ਦੇ ਲਈ ਆਪਣੇ ਪਰਿਵਾਰ ਤੱਕ ਵਾਰ ਦਿੱਤੇ, ਆਪਾ ਵਾਰ ਦਿੱਤਾ, ਤੱਤੀਆਂ ਤਵੇ ਤੇ ਬੈਠ। ਸੰਤ ਉਹ ਨਹੀਂ ਹੈ, ਬ੍ਰਹਮ ਗਿਆਨੀ ਉਹ ਨਹੀਂ ਹੈ ਜੋ ਅੱਜ ਵੱਡੀਆਂ ਵੱਡੀਆਂ ਗੱਡੀਆਂ 'ਚ ਏਸੀ ਘਰਾਂ 'ਚ ਬੈਠੇ ਹੈ, ਮਹਿਲ ਬਣਾਏ ਆ, ਉਹ ਸੰਤ ਨਹੀਂ ਹੈ, ਉਹ ਤਾਂ ਇੱਕ ਪਖੰਡ ਹੈ।
ਸੰਤ ਹੈ ਭਾਈ ਉਹ, ਸੰਤ ਹੈ ਉਹ ਬ੍ਰਹਮ ਗਿਆਨੀ ਉਹ ਜਿਹੜਾ ਤੱਤੀ ਤਵੀ ਤੇ ਬੈਠਾ। ਸੰਤ ਉਹ ਹੈ ਜੋ ਘਰ ਘਰ ਜਾ ਕੇ ਉਦਾਸੀਆਂ ਕਰਦਾ, ਦੇਸਾਂ ਦਸਾਂ ਜਾਂਦਾ ਕਿ ਭਾਈ ਉਹਨਾਂ ਨੇ ਦੇਖਿਆ ਵੀ ਜਿੱਥੇ ਜਿੱਥੇ ਸੰਸਾਰ ਦੇ ਵਿੱਚ ਉਹ ਕੀ ਆਪਣੇ ਵਾਂਗੂ ਸੈਰ ਸਪਾਟਾ ਕਰਨ ਨਹੀਂ ਗਏ ਸੀ ਗੁਰੂ ਨਾਨਕ ਦੇਵ ਮਹਾਰਾਜ, ਵੀ ਜਿਵੇਂ ਆਪਾਂ ਉੱਥੇ ਫਲਾਨੇ ਗੁਰਦੁਆਰੇ, ਉਹ ਗੁਰਦੁਆਰੇ, ਇਹ ਗੁਰਦੁਆਰੇ, ਉਹ ਤਾਂ ਪਾਤਸ਼ਾਹ ਕਿਤੇ ਗਏ ਹੀ ਨਹੀਂ ਐਸੀ ਜਗ੍ਹਾ ਤੇ ਕਿ ਅੱਜ ਮੈਂ ਫਲਾਣੇ ਤੀਰਥ ਤੇ ਨਹਾਇਆ, ਮੈਂ ਉੱਥੇ ਜਾ ਆਇਆ ਵਾਂ। ਜਿੰਨੇ ਕੋ ਸੁਣਦੇ ਆ ਸਭ ਬ੍ਰਾਹਮਣਾਂ ਪੰਡਤਾਂ ਦੇ ਬਣਾਏ ਹੋਏ ਨੇ, ਇਹ ਗਿਆਨ ਚਰਚਾ ਉਹਨਾਂ ਦੀ ਬਣਾਈ ਹੋਈ ਹੈ। ਉਹ ਤਾਂ ਉੱਥੇ ਗਏ ਜਿਵੇਂ ਡਾਕਟਰ ਆਪਣਾ ਝੋਲਾ ਚੱਕ ਕੇ, ਜਾਂ ਕਹਿ ਦਈਏ ਵੀ ਜਿੱਥੇ ਕੋਈ ਛੋਟੇ ਤੋਂ ਛੋਟੇ ਸਬਜ਼ੀ ਵਾਲਾ ਵੀ ਹੈ ਨਾ ਵੇਚਣ ਆਉਂਦਾ, ਕਿੱਥੇ ਵੇਚਣ ਆਉਂਦਾ, ਜਿੱਥੇ ਪਤਾ ਵੀ ਇੱਥੇ ਇਹਨਾਂ ਲੋਕਾਂ ਨੇ ਵੀ ਇਹ ਮੇਰੀ ਸਬਜ਼ੀ ਖਾਣੀ ਹੈ ਤੇ ਵਿਕੇਗੀ, ਇਹਨਾਂ ਨੂੰ ਲੋੜ ਹੈ। ਉਹ ਭਾਵ ਜਿਸਦਾ ਜਿਸਦਾ ਜਿੱਥੇ ਜਿੱਥੇ ਲੋੜ ਹੁੰਦੀ ਹੈ ਉੱਥੇ ਵਾਲਾ ਬੰਦਾ ਕੰਮ ਕਰਨ ਵਾਲਾ ਪਹੁੰਚ ਜਾਂਦਾ ਵਾ, ਇਸ ਤਰ੍ਹਾਂ ਹੁੰਦਾ ਨਾ। ਹੁਣ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਜੇ ਉਦਾਸੀਆਂ ਕਰਦੇ ਤੁਰੇ ਜਾਂਦੇ ਆ ਨਾ, ਉਹ ਮਾਇਆ ਦੀ ਖਾਤਰ ਕਿਤੇ ਨਹੀਂ ਤੁਰੇ। ਔਰ ਸਾਡੇ ਤਾਂ ਜਿੰਨੇ ਸਾਰੇ ਬ੍ਰਹਮ ਗਿਆਨੀ ਆ, ਕੋਈ ਵੀ ਪ੍ਰਚਾਰਕ ਆ, ਦੇਖਦੇ ਆ ਵੀ ਮਾਇਆ ਕਿੱਥੋਂ ਵੱਧ ਆਉਣੀ ਹੈ, ਦੇਸ਼ 'ਚ ਰਹੀਏ ਵਿਦੇਸ਼ 'ਚ ਰਹੀਏ, ਕਿੱਥੇ ਜੇ ਭੱਜੇ ਫਿਰਦੇ ਆ ਨਾ ਮਾਇਆ ਦੇ ਪਿੱਛੇ ਪਿੱਛੇ। ਪਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਆਪਣਾ ਜੀਵਨ ਦੀਆਂ ਚਾਰ ਉਦਾਸੀਆਂ ਕੀਤੀਆਂ। ਚਾਰ ਉਦਾਸੀਆਂ ਵਿੱਚ ਇਹ ਦੇਖਿਆ ਕਿ ਕਿੱਥੇ ਕਿੱਥੇ ਦੁਖੀ ਆਤਮਾ ਨੇ, ਦੁਖੀ ਸੰਸਾਰ ਆ, ਕਿੱਥੇ ਕਿੱਥੇ ਦੁਸ਼ਟ ਪ੍ਰਾਣੀ ਬੈਠੇ ਆ, ਵੀ ਉਹਨਾਂ ਦਾ ਉਧਾਰ ਕੀਤਾ ਜਾ ਕੇ। ਕਿ ਕਿਸੇ ਨੂੰ ਜਾ ਕੇ ਇਹ ਨਹੀਂ ਕਿਹਾ ਕਿ ਮੈਂ ਤੇਰੇ ਰੋਗ ਕੱਟਦਾ ਭਾਈ, ਤਕਲੀਫ ਕੱਟੀ ਹੈ, ਮੈਨੂੰ ਇੰਨੀ ਮਾਇਆ ਦੇ ਦੇ, ਉਹ ਦੇ ਦੇ। ਅੱਜ ਵਾਲੇ ਬ੍ਰਹਮ ਗਿਆਨੀ ਕਹਿੰਦੇ ਨਾ, ਇਹ ਤਾਂ ਹੀ ਤਾਂ ਚੋਟ ਠੱਗ ਕਹੀਦਾ ਇਹਨਾਂ ਨੂੰ ਬਈ ਇੰਨੇ ਪੈਸੇ ਦੇ ਜਾ, ਗਿਆਰਾਂ ਸੌ ਦੇ ਜਾ, ਅਰਦਾਸ ਕਰ। ਉਹ ਤੂੰ ਭਾਈ ਲੋਕਾਂ ਦਾ ਭਲਾ ਕਰਨ ਵਾਸਤੇ ਆਇਆ ਕਿ ਜਾਂ ਤੇਰੀ ਡਾਕਟਰੀ ਦੁਕਾਨ ਖੋਲੀ ਹੋਈ ਹੈ ਕਿ ਤਨ ਦਾ ਡਾਕਟਰ ਹੋਵੇ, ਪੈਸੇ ਲਵੇ ਭਾਈ, ਉਹਨੇ ਦਵਾਈਆਂ ਖਰਚਣੀਆਂ ਨੇ, ਤੂੰ ਤਾਂ ਇੱਕ ਪ੍ਰਮਾਤਮਾ ਦੀ ਰਹਿਮਤ ਕੀਤੀ ਅਰਦਾਸ ਕਰਨੀ ਹੈ ਨਾ। ਕੋਈ ਦੇ ਦੇਵੇ ਨਾ ਦੇ ਦੇ, ਵਾਹਿਗੁਰੂ ਤੇ ਭਰੋਸਾ ਰੱਖ, ਵਾਹਿਗੁਰੂ ਤੇ ਵਿਸ਼ਵਾਸ ਰੱਖ। ਮੰਗ ਮੰਗ ਕੇ ਡਿਮਾਂਡਾਂ, ਇੱਕੀ ਦੇ ਦੇ, ਇਕਵੰਜਾ ਦੇ ਦੇ, ਹਜ਼ਾਰਾਂ ਲੱਖਾਂ 'ਚ ਗੱਲਾਂ ਚੱਲਦੀਆਂ ਨੇ। ਫਿਰ ਕਹਿੰਦੇ ਅਸੀਂ ਬ੍ਰਹਮ ਗਿਆਨੀ ਆ, ਫਿਰ ਸੰਤ ਆ। ਸੰਤ ਕਿੱਥੇ ਬੈਠਾ ਹੈ? ਤੱਤੀ ਤਵੀ ਤੇ ਬੈਠਾ ਹੈ। ਸੰਤ ਕਿੱਥੇ ਹੈ? ਜਿਹੜਾ ਦੇਸ਼ ਕੌਮ ਮਜ਼ਹਬ ਲਈ, ਸੰਸਾਰ ਦੇ ਲਈ ਜੰਗ ਜੁੱਧ ਕਰਦਾ, ਛੇਵੇਂ ਪਾਤਸ਼ਾਹ। ਸੰਤ ਕਿੱਥੇ ਬੈਠਾ ਹੈ ਭਾਈ? ਜਿਹੜਾ ਚਾਂਦਨੀ ਚੌਂਕ ਦੇ ਵਿੱਚ ਆਪਣਾ ਧਰਮ ਦੀ ਖਾਤਰ ਸੀਸ ਕਟਵਾ ਰਿਹਾ, ਉਹ ਵੀ ਦੂਸਰਿਆਂ ਦੇ ਧਰਮ ਦੀ ਖਾਤਰ, ਕਿ ਹਿੰਦੂ ਧਰਮ ਨੂੰ ਤੱਤੀ ਵਾਹ ਨਾ ਲੱਗੇ। ਇਹ ਹੋ ਗਿਆ ਸੰਤ। ਆ ਸਾਡੇ ਵਾਲੇ ਤਾਂ ਭਾਈ ਇਹਨਾਂ ਤਾਂ ਸਿੱਖ ਪੰਥ ਦੀ ਨਹੀਂ ਪਤਾ ਕੋਈ ਸੁਰਾਸਾਰ ਹੈਗੀ ਵੀ ਪੰਥ ਸਾਡੇ ਵਿੱਚ ਕੀ ਹੋ ਰਿਹਾ, ਇਹਦਾ ਵੀ ਸੁਧਾਰ ਕਰੀਏ। ਤੇ ਸੰਤ ਤਾਂ ਭਾਈ ਉਹ ਸੀ, ਬ੍ਰਹਮ ਗਿਆਨੀ ਤਾਂ ਉਹ ਸੀ ਜਿਨ੍ਹਾਂ ਨੇ ਹਿੰਦੂ ਧਰਮ ਦੇ ਲਈ ਆਪਾ ਆਪ ਵਾਰ ਦਿੱਤਾ।
ਸੀਸ ਕਲਮ ਹੋ ਗਿਆ ਚਾਂਦਨੀ ਚੌਕ ਵਿੱਚ। ਸੰਤ ਬ੍ਰਹਮ ਗਿਆਨੀ ਉਹ ਨੇ, ਸੰਤ ਬ੍ਰਹਮ ਗਿਆਨੀ ਉਹ ਨੇ ਭਾਈ ਜਿਨ੍ਹਾਂ ਨੇ ਆਪਣੀ ਅੱਖਾਂ ਸਾਹਮਣੇ ਆਪਣੇ ਹੀ ਉਮਰ ਦੇ ਵਿੱਚ, ਨੌ ਸਾਲ ਦੀ ਉਮਰ ਵਿੱਚ ਆਪਣੇ ਪਿਤਾ ਨੂੰ ਦਿੱਲੀ ਵੱਲ ਤੋਰ ਦਿੱਤਾ। ਕਹਿੰਦੇ ਪਿਤਾ ਜੀ ਤੁਹਾਡੇ ਤੋਂ ਵੱਡੀ ਮਹਾਨ ਆਤਮਾ ਕੋਈ ਨਹੀਂ ਹੈ ਕਿ ਤੁਸੀਂ ਇਹਨਾਂ ਦੇ ਧਰਮ ਨੂੰ ਬਚਾ ਸਕਦੇ ਹੋ, ਬਲੀਦਾਨ ਦੇਵੋ। ਤੇ ਉਹੀ ਸੰਤ ਨੇ ਭਾਈ, ਉਹੀ ਬ੍ਰਹਮ ਗਿਆਨੀ ਹੈ, ਅੱਜ ਵਾਲਾ ਕੋਈ ਨਹੀਂ ਹੈ। ਇਹ ਸਾਰੇ ਏ ਟੂ ਜ਼ੈਡ ਠੱਗ ਬੈਠੇ ਆ। ਇਹ ਤਾਂ ਸਿਰਫ ਤੁਹਾਤੋਂ ਲੈਣਾ ਜਾਣਦੇ ਆ, ਆਉਂਦਾ ਜਾਂਦਾ ਕੱਖ ਨਹੀਂ। ਬਸ ਇਹਨਾਂ ਨੂੰ ਚਲਾਕੀਆਂ ਆਉਂਦੀਆਂ, ਚਤਰ ਚਲਾਈਆਂ, ਜਿਵੇਂ ਜਾਦੂਗਰ ਹੁੰਦੇ ਆ ਨਾ, ਉਹ ਨਾਲ ਇਹ ਵੀ ਦਿਖਾਉਂਦੇ ਆ ਭਾਈ ਇਹ ਕੋਈ ਉੱਤੋਂ ਸ਼ਕਤੀ ਨਹੀਂ ਆਈ ਹੋਈ, ਇਹ ਤੁਹਾਡੇ ਸਿਰਫ ਅੱਖਾਂ ਦਾ ਭਰਮ ਹੈ, ਭੁਲੇਖਾ ਹੈ। ਉਹ ਕੁਛ ਕਰਕੇ ਦਿਖਾਉਂਦੇ, ਜਿਵੇਂ ਤਰਕਸ਼ੀਲ ਵਾਲੇ ਹੁੰਦੇ ਆ, ਉਹ ਹਰੇਕ ਜਾਦੂਗਰ ਜੋ ਦਿਖਾਉਂਦਾ ਉਹਨੂੰ ਕਹਿੰਦਾ ਲੈ ਪਈ ਆਹ ਤਾਂ ਏਦਾਂ ਵੀ ਹੋ ਜਾਂਦਾ ਵਾ, ਪਾਣੀ ਨੂੰ ਅੱਗ ਇਸ ਤਰ੍ਹਾਂ ਵੀ ਲੱਗ ਜਾਂਦੀ ਹੈ। ਇਹ ਬਹੁਤ ਇਸ ਤਰ੍ਹਾਂ ਕੈਮੀਕਲ ਹੁੰਦੇ ਆ, ਨਹੀਂ ਸਾਨੂੰ ਪਤਾ, ਜਿਹਨੂੰ ਨਹੀਂ ਪਤਾ ਅੱਖਾਂ ਵਿੱਚ ਕੇ ਵਿਸ਼ਵਾਸ ਕਰਦਾ, ਵਾਹ ਵੀ ਕਿਆ ਜਾਦੂ ਦਿਖਾਇਆ। ਸਾਨੂੰ ਇਸ ਤਰ੍ਹਾਂ ਹੀ ਲੱਗਦਾ ਕਿ ਵਾਹ ਵੀ ਬਾਬੇ 'ਚ ਬੜੀ ਕਰਾਮਾਤ ਸ਼ਕਤੀ ਹੈ, ਰਹਿਮਤ ਹੈ ਇਹਦੇ ਤੇ, ਪਰ ਹੁੰਦਾ ਹਵੰਦਾ ਕੁਛ ਨਹੀਂ ਹੈ ਨਾ। ਇਹ ਭਾਈ ਸੰਤ ਬ੍ਰਹਮ ਗਿਆਨੀ ਗੱਲ ਛੱਡੋ, ਇਹ ਤਾਂ ਗੁਰੂ ਦਰਬਾਰ ਦੇ ਇੱਕ ਛੋਟੇ ਜਿਹੇ ਸਿੱਖ ਦੀ ਗਿਣਤੀ ਵਿੱਚ ਵੀ ਨਹੀਂ ਹੈ, ਇਹ ਤਾਂ ਇੱਕ ਸਿੱਖ ਦੀ ਗਿਣਤੀ ਵਿੱਚ ਵੀ ਨਹੀਂ ਹੈ। ਤੇ ਇਹ ਆਪਣੇ ਆਪ ਨੂੰ ਪੂਜਾ ਕਰਾਉਂਦੇ ਆ, ਲੱਤਾਂ ਬਾਹਾਂ ਘਟਾਉਂਦੇ ਆ, ਕਿੰਨਾ ਕੁਛ ਕਰਦੇ ਆ, ਲੱਗੀ ਰਹਿੰਦੇ ਆ। ਹੁਣ ਜੇ ਕੋਈ ਨਾ ਜਾ ਕੇ ਦੇਖਿਆ ਹੋਵੇ, ਨਾ ਪਤਾ ਹੋਵੇ ਇਹਨਾਂ ਬਾਰੇ, ਤਾਂ ਫਿਰ ਗੱਲ ਕਰੀਏ ਵੀ ਨਹੀਂ ਬਈ ਇਹ ਤਾਂ ਐਵੇਂ ਸੁਣੀ ਸੁਣਾਈ ਹੈ। ਬੇਨਤੀ ਇਹ ਹੁੰਦੀ ਹੈ ਕਿ ਇਹਨਾਂ ਨੂੰ ਅੰਦਰੋਂ ਦੇਖਿਆ ਹੋਇਆ, ਕੋਲ ਰਹਿ ਕੇ ਦੇਖਿਆ ਹੋਇਆ, ਖੜ੍ਹ ਕੇ ਦੇਖਿਆ ਹੋਇਆ ਵੀ ਕੀ ਕਰਦੇ ਆ। ਉਹਨਾਂ ਨੂੰ ਲੱਗਦਾ ਵੀ ਇਹ ਸਾਡਾ ਸੇਵਾਦਾਰ ਆ ਗਿਆ, ਉਹਨਾਂ ਨੂੰ ਇਹ ਨਹੀਂ ਪਤਾ ਕਿ ਤੁਹਾਡਾ ਕਾਲ ਆ ਗਿਆ, ਤੁਹਾਡੀ ਬਿਪਤਾ ਆ ਗਈ, ਵੀ ਕੱਲ੍ਹ ਨੂੰ ਉੱਠ ਕੇ ਇਹਨੇ ਤੁਹਾਡੇ ਬਰਾਬਰੀ ਦੱਸਣਾ ਤੁਸੀਂ ਕੀ ਕਰਦੇ ਹੋ। ਸੰਤ ਬ੍ਰਹਮ ਗਿਆਨੀ ਹੈ ਭਾਈ ਜਿਹਨੇ, ਜਿਹਨੂੰ ਅਸੀਂ ਅੱਜ ਛੱਡੀ ਬੈਠੇ ਹਾਂ, ਜਿਹਨੇ ਅੱਖਾਂ ਸਾਹਮਣੇ ਆਪਣਾ ਪਰਿਵਾਰ ਸਰਸਾ ਦੇ ਕਿਨਾਰੇ ਵਿਛੜਦਾ ਦੇਖੇ ਹੈ, ਅਨੰਦਪੁਰ ਸਾਹਿਬ ਧਰਤੀ ਭੁੱਖੇ ਭਾਣੇ ਆਪਣੇ ਪਰਿਵਾਰ ਨੂੰ, ਆਪਣੇ ਸਿੰਘ ਸੂਰਮਿਆਂ ਨੂੰ, ਆਪਣੀਆਂ ਸਿੱਖ ਸੰਗਤਾਂ ਨੂੰ ਦੇਖੇ। ਸੰਤ ਦਾ ਭਾਈ ਉਹ ਹੈ ਜਿਹਨੇ ਆਪਣੀ ਅੱਖਾਂ ਸਾਹਮਣੇ ਧਰਮ ਦੇ ਖਾਤਰ ਆਪਣੇ ਪੁੱਤਰਾਂ ਨੂੰ ਸ਼ਹੀਦ ਕਰਵਾਇਆ। ਸੰਤ ਬ੍ਰਹਮ ਗਿਆਨੀ ਤਾਂ ਉਹ ਨੇ ਬਈ, ਇਹਨਾਂ ਨੂੰ ਪੁੱਛੋ ਵੀ ਤੁਸੀਂ ਕੀ ਕੁਰਬਾਨੀ ਕੀਤੀ ਹੈ, ਵੀ ਬਗੈਰ ਦੁਨੀਆ ਨੂੰ ਭਰਮ ਭੁਲੇਖਿਆਂ ਚੋਂ ਜਿੰਨੇ ਹੋਏ ਸੀ ਨਾ ਇਹ, ਹੁਣ ਤਾਂ ਵਾਹਿਗੁਰੂ ਦੀ ਕਿਰਪਾ ਬਹੁਤ ਜ਼ਿਆਦਾ ਭਾਈ। ਹੁਣ ਜਿਵੇਂ ਕਹਿੰਦੇ ਵੀ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਫੜ ਲੈਂਦਾ ਨਾ, ਉਵੇਂ ਕਥਾ ਵਾਚਕਾਂ ਨੂੰ ਦੇਖ ਕੇ ਕਥਾਵਾਚਕ ਵੀ ਭਾਈ ਹੁਣ ਸੱਚ ਦੀ ਗੱਲ ਕਰਨ ਲੱਗੇ, ਨਹੀਂ ਬਈ ਹੁਣ ਬਹੁਤ ਇਹਨਾਂ ਦਾ ਘਾਟਾ ਥੱਲੇ ਨੂੰ ਦਬਾਅ ਪੈਂਦਾ ਜਾਂਦਾ। ਕੁਛ ਵਾਹਿਗੁਰੂ ਦੀ ਰਹਿਮਤ ਹੋ ਗਈ, ਬਿਮਾਰੀ ਆਈ, ਹਰੇਕ ਨੇ ਕਿਹਾ ਲੈ ਬਾਬਾ ਹੁਣ ਪਾਣੀ ਦੇ, ਵੀ ਹੁਣ ਸਾਡਾ ਕੰਮ ਨਿਬੇੜ, ਹੁਣ ਲੋੜ ਹੈ। ਉਦੋਂ ਸਾਰੇ ਦਰਵਾਜ਼ੇ ਬੰਦ ਸੀ। ਉਦੋਂ ਦੇ ਹੁਣ ਫਿਰ ਲੋਕਾਂ ਨੇ ਸੰਗਤਾਂ ਨੂੰ ਪਤਾ ਲੱਗ ਗਿਆ ਵੀ ਇਹ ਚੋਰ ਠੱਗ ਬੈਠੇ ਹੈ। ਕਿ ਜਿਵੇਂ ਸਾਨੂੰ ਵੀ ਪਤਾ ਲੱਗਦਾ ਨਾ ਕਿ ਮੱਛੀ ਕਹਿੰਦੇ ਹੁੰਦੇ ਨਾ ਪੱਥਰ ਚੱਟ ਕੇ ਮੁੜਦੀ ਹੈ, ਹਾਲਾਤ ਸਾਡੀ ਵੀ ਐਸੀ ਹੈ। ਗੁਰੂ ਦੀ ਮੱਤ ਨਾਲ ਨਹੀਂ ਮੁੜਨਾ, ਵੀ ਜਦੋਂ ਪੂਰੀ ਬਿਪਤਾ ਸਿਰੇ ਜਾ ਲੱਗਦੀ ਹੈ ਨਾ ਕਿ ਨਹੀਂ ਉਹ ਤੂੰ ਤਾਂ ਐਵੇਂ ਠੱਗਾ, ਫਿਰ ਕਹਿਣਾ ਉਹਨੂੰ। ਉਦੋਂ ਪਹਿਲਾਂ ਸਮਝਣਾ ਨਹੀਂ ਹੈ ਕਿ ਚੀਜ਼ ਖਾਣਾ ਖਾਂਦੇ ਆ, ਕਦੇ ਖਾਣਾ ਖਾਂਦੇ ਆ ਦੇਖਦੇ ਆ ਨਾ, ਥੋੜ੍ਹਾ ਜਿਹਾ ਟੈਸਟ ਕਰਕੇ ਆਪਾਂ ਦੇਖੀਦਾ ਉਂਗਲ ਤੇ ਲਾ ਕੇ ਬਈ ਕਿੰਨਾ ਕੁ ਸਵਾਦ ਆ, ਕਿੱਦਾਂ ਦਾ ਨਹੀਂ ਆ, ਜਾਂ ਮੁਸ਼ਕ ਆਉਂਦਾ ਕਿੱਦਾਂ ਦਾ, ਜੋ ਵੀ ਕੁਛ। ਜੇ ਉਹ 'ਚ ਮੁਸ਼ਕ ਆਉਂਦਾ ਫਿਰ ਵੀ ਕਹਿੰਦੇ ਆ ਖਾ ਲਾ ਖਾ ਲਾ ਖਾ ਲਾ, ਫਿਰ ਬਿਮਾਰ ਤਾਂ ਤੂੰ ਹੀ ਹੋਣਾ ਬਈ। ਜਦੋਂ ਤੈਨੂੰ ਟੈਸਟ ਕਰਨ ਲੱਗਿਆ ਪਤਾ ਲੱਗਿਆ ਵੀ ਇਹ ਖਾਣਾ ਖਰਾਬ ਆ, ਬਦਬੂਦਾਰ ਹੈ, ਮੈਂ ਨਾ ਖਾਵਾਂ, ਸੁੱਟ ਦੇ। ਉਸੇ ਤਰ੍ਹਾਂ ਹੀ ਭਾਈ ਇਹਨਾਂ ਨੂੰ ਵੀ ਪਰਖਣ ਲਈ ਤਾਂ ਭਾਈ ਇੱਕ ਅੱਧੀ ਕੋਈ ਗੱਲ ਮਾੜੀ ਜਿਹੀ ਪਤਾ ਲੱਗੇ ਜਿਹਦੀ ਕਵੇ ਬਈ ਨਹੀਂ ਇਹ ਗੁਰਮਤਿ ਦੇ ਅਧੀਨ ਨਹੀਂ ਹੈ, ਇਹ ਗੁਰਮਤਿ ਦੇ ਉਲਟ ਹੈ। ਆਪਾਂ ਫਿਰ ਵੀ ਐਸਿਆਂ ਦੇ ਲੜ ਲੱਗੇ ਹੋਏ ਆ, ਪੱਲੇ ਲੱਗੇ ਹੋਏ ਆ, ਸਮਾਜ ਨੂੰ ਖਰਾਬ ਕਰਦੇ ਆ, ਇੱਕ ਦੂਜੇ ਨੂੰ ਉਸ ਜਗ੍ਹਾ ਤੇ ਲੈ ਕੇ ਜਾਂਦੇ ਆ। ਇਹ ਸਮਾਜ ਨੂੰ ਖਰਾਬ ਹੀ ਕਰਨਾ ਹੁੰਦਾ ਨਾ, ਕਿ ਜੋ ਇੱਕ ਕੰਮ ਕਰ ਲੈਂਦਾ ਦੂਸਰਾ ਵੀ ਕਰਨ ਲੱਗ ਜਾਂਦਾ ਕਿ ਉਹ ਕਰਦਾ ਭਾਵੇਂ ਮੈਂ ਵੀ ਕਰ ਲਵਾਂ, ਮੈਂ ਵੀ ਕਰ ਲਵਾਂ, ਮੈਂ ਵੀ ਕਰਾਂਗਾ, ਤੇ ਸਮਾਜ ਖਰਾਬ ਹੋ ਗਿਆ, ਫਰਜ਼ ਤੋਂ ਉਲਟ ਹੋ ਗਏ ਹੈ। ਪਰ ਜੋ ਫਰਜ਼ ਦੇ ਅਧੀਨ ਹੈ, ਜਿਸ ਤਰ੍ਹਾਂ ਇਹ ਮਨ ਅਧੀਨ ਹੋ ਜਾਵੇ ਫਰਜ਼ ਦੇ, ਆਪਣੇ ਗੁਰੂ ਦੇ ਅਧੀਨ ਹੋ ਜਾਵੇ, ਗੁਰੂ ਦੀ ਮੱਤ ਲਵੇ, ਫਿਰ ਕੀ ਹੁੰਦਾ ਹੈ? ਫਿਰ ਇਹੀ ਕੰਨ ਹੁੰਦੇ ਨੇ, ਇਹੀ ਅੱਖਾਂ ਹੁੰਦੀਆਂ ਜਿਹੜੀਆਂ ਕਦੇ ਸੁਣ ਕੇ ਰਾਜੀ ਨਹੀਂ ਕੋਈ ਗੁਰਮਤਿ ਦਾ ਗਿਆਨ, ਤੇ ਨਾ ਹੀ ਜ਼ੁਬਾਨ ਤੋਂ ਕੋਈ ਪਰਮਾਤਮਾ ਦੀ ਭਜਨ ਬੰਦਗੀ ਵਾਲਾ ਸ਼ਬਦ ਉਚਾਰਨਾ, ਸਿਰਫ ਸੰਸਾਰੀ ਗੱਲਾਂ, ਤੇ ਨਾ ਹੀ ਅੱਖਾਂ ਦੇ ਨਾਲ ਹੱਥਾਂ ਦੇ ਨਾਲ ਕੋਈ ਸੇਵਾ ਕਰਨੀ ਹੈ। ਤੇ ਜਦੋਂ ਮਨ ਇਹਨਾਂ ਗੱਲਾਂ ਨੂੰ ਮੰਨਦਾ ਹੋਵੇ ਨਾ, ਫਿਰ ਉਹਨੂੰ ਇੱਕ ਰਸ ਆਉਂਦਾ ਹੈ ਕਿ ਉਹਨੇ ਇੱਕ ਸਵਾਦ ਲਾ ਟੇਸਟ ਲੱਗ ਜਾਂਦਾ। ਭਾਵ ਉਹ ਗੁਰਮਤਿ ਵੱਲ ਹੋ ਗਿਆ ਭਾਈ। ਹੁਣ ਹੌਲੀ ਹੌਲੀ ਜਦੋਂ ਗੁਰੂ ਦੀ ਮੱਤ ਦੇ ਚੱਲਦੇ ਆ ਨਾ, ਕੋਈ ਆਨੰਦ ਇੰਨਾ ਆਉਂਦਾ, ਫਿਰ ਬੰਦਾ ਕਹਿੰਦਾ ਨਹੀਂ ਇਹ ਤਾਂ ਥੋੜਾ ਜਿਹਾ ਹੀ ਹੈ। ਕਿ ਜਿਹੜਿਆਂ ਕੰਨਾਂ ਦੇ ਨਾਲ ਅਸੀਂ ਪ੍ਰਮਾਤਮਾ ਦੇ ਗੁਣ ਗਾਇਨ ਸਰਵਣ ਕਰਦੇ ਹਾਂ ਨਾ, ਜਿਹਨੂੰ ਰਸ ਆ ਗਿਆ, ਉਹ ਪਤਾ ਕੀ ਕਹਿੰਦੇ ਆ? ਮਹਾਰਾਜ ਕੰਨ ਦੋ ਹੀ ਨੇ, ਰਸ ਨਹੀਂ ਆ ਰਿਹਾ। ਕੋਟ ਕੰਨ ਦੀਜੇ ਪ੍ਰਭ ਸੁਆਮੀ, ਹਰ ਗੁਣ ਸੁਣੀਏ ਅਬਿਨਾਸੀ ਰਾਮ। ਕਿ ਮੈਨੂੰ ਮਹਾਰਾਜ ਦੋ ਕੰਨਾਂ ਦਾ ਸਬਰ ਨਹੀਂ ਆਉਂਦਾ, ਮੈਨੂੰ ਕਰੋੜਾਂ ਕੰਨ ਹੋਰ ਦੇ, ਕਿ ਤਾਂ ਕਿ ਮੈਂ ਤੇਰਾ ਇਹ ਸਵਾਦ ਆਨੰਦ ਲੈ ਸਕਾਂ। ਇਹ ਐਸਾ ਆਨੰਦ ਅੱਜ ਤੱਕ ਮੈਨੂੰ ਮਿਲਿਆ ਹੀ ਨਹੀਂ। ਤੇ ਜਿਹਨੂੰ ਆਨੰਦ ਹੈ ਨਹੀਂ ਉਹਨੂੰ ਦੋ ਕੰਨ ਵੀ ਔਖੇ ਲੱਗਦੇ ਆ ਕਿ ਮੇਰੇ ਕੰਨਾਂ ਵਿੱਚ ਆਵਾਜ਼ਾਂ ਪੈਂਦੀਆਂ ਕਿਉਂ ਨੇ।
ਲੱਖ ਜਿਹਵਾ ਦੇ ਮੇਰੇ ਪਿਆਰੇ, ਹਰ ਗੁਣ ਗਾਈਏ ਅਵਿਨਾਸੀ ਰਾਮ। ਕਿ ਵਾਹਿਗੁਰੂ ਇੱਕ ਜ਼ਬਾਨ ਨਹੀਂ, ਇੱਕ ਜ਼ਬਾਨ ਆ ਤਾਂ ਆਪਾਂ ਕੂੜ ਹੀ ਵਰਤਦੇ ਆ ਨਾ, ਤੇ ਪਰ ਜਿਹੜੀ ਰੱਬ ਦੇ ਪਿਆਰੇ ਦੀ ਜ਼ਬਾਨ ਹੁੰਦੀ ਹੈ ਨਾ, ਕਹਿੰਦੇ ਵਾਹਿਗੁਰੂ ਆਨੰਦ ਆ ਰਿਹਾ, ਆਨੰਦ ਆ ਰਿਹਾ, ਤੇਰੇ ਗੁਣ ਗਾਇਨ ਕਰਦੇ ਆ। ਇੱਕ ਜ਼ਬਾਨ ਹੀ ਕਿਉਂ ਦਿੱਤੀ ਹੈ, ਮੈਨੂੰ ਲੱਖਾਂ ਜੀਭਾਂ ਦੇ ਦੇ ਕਿ ਮੈਂ ਤੇਰਾ ਗੁਣ ਗਾਉਂਦਾ ਰਹਾਂ, ਤੇਰਾ ਨਾਮ ਜਪਦਾ ਰਹਾਂ। ਕਿ ਲੱਖਾਂ ਜੀਭਾਂ ਮੰਗ ਲਈਆਂ, ਕਰੋੜਾਂ ਕੰਨ ਮੰਨ ਲਏ। ਆਪਣੇ ਕੋਲ ਦੋ ਦੋ ਨੇ ਨਾ, ਪਰ ਇੱਕ ਰੱਬ ਦਾ ਪਿਆਰਾ ਆਪਣੀ ਡਿਮਾਂਡ ਦੱਸਦਾ ਵਾਹਿਗੁਰੂ ਅੱਗੇ ਕਿ ਵਾਹਿਗੁਰੂ ਆਨੰਦ ਬਹੁਤ ਆ ਰਿਹਾ। ਜਿਵੇਂ ਆਪਾਂ ਕਹਿੰਦੇ ਆ ਨਾ ਵੀ ਚਲੋ ਭਾਈ ਪਾ ਦੇ ਖਾਣਾ ਹੋਰ ਬੜਾ ਸਵਾਦ ਆ, ਟੇਸਟ ਹੈ। ਉਸ ਤਰ੍ਹਾਂ ਹੀ ਜਿਹੜਾ ਨਾਮ ਵਾਲਾ ਰਸ ਹੁੰਦਾ, ਭਜਨ ਬੰਦਗੀ ਵਾਲਾ, ਜਿਸ ਆਤਮਾ ਨੂੰ ਮਿਲ ਜਾਵੇ ਨਾ, ਉਹ ਫਿਰ ਬਸ ਨਹੀਂ ਕਰਦਾ, ਕਹਿੰਦਾ ਹੋਰ ਆਉਣ ਦੇ, ਹੋਰ ਆਉਣ ਦੇ। ਇਹ ਨਸੀਬ ਹੁੰਦਾ ਸਿਰਫ ਉਹਨਾਂ ਆਤਮਾ ਨੂੰ ਜਿਨ੍ਹਾਂ ਦੇ ਮਨ ਫਰਜ਼ ਦੇ ਅਧੀਨ ਹੈ, ਉੱਥੇ ਉਹਨਾਂ ਦੇ ਸੁੱਖ ਸ਼ਾਂਤੀ ਰਹਿੰਦੀ ਹੈ। ਉਸ ਆਤਮਾ ਨੂੰ ਪਰਮਾਤਮਾ ਦੇ ਨਾਲ ਮਿਲਣ ਦਾ ਮੌਕਾ ਮਿਲ ਜਾਂਦਾ। ਸੋ ਭਾਈ ਆਪਾਂ ਵੀ ਆਪਣੀ ਆਤਮਾ ਨੂੰ ਪਰਮਾਤਮਾ ਦੇ ਵਿੱਚ ਮਿਲਾਈਏ, ਨਹੀਂ ਤਾਂ ਭਾਈ ਸਰੀਰ ਸਾਹਮਣੇ ਹੈ ਕਿ ਜੋ ਅਸੀਂ ਸੰਸਾਰ ਵਿੱਚ ਕਾਰਜ ਕਰਦੇ ਹਾਂ, ਜੋ ਦੇਖਦੇ ਹਾਂ, ਜੋ ਕੁਛ ਵੀ ਮਾਹੌਲ ਅਸੀਂ ਦੇਖਿਆ ਹੋਇਆ, ਦੇਖਣ ਵਿੱਚ ਇਹ ਨਹੀਂ ਕਿ ਅਸੀਂ ਸਿਰਫ ਮਨੁੱਖ ਦੇਖੇ ਨੇ, ਮਨੁੱਖ ਤਾਂ ਹੈ ਹੀ ਹੈ, ਜੀਵ ਜੰਤੂਆਂ ਵੱਲ ਦੇਖਿਆ ਕਰੋ। ਇਹ ਸਾਰੇ ਦੇ ਸਾਰੇ ਆਪਦੀ ਨਰਕ ਦੀ ਜੋ ਯਾਤਰਾ ਪੂਰੀ ਕਰ ਰਹੇ ਨੇ, ਜਿਹਨੂੰ ਨਰਕ ਕਹਿੰਦੇ ਆ ਨਾ, ਇਹ ਨਰਕ ਹੀ ਹੈ ਭਾਈ। ਇਹ ਨਰਕ ਕੋਈ ਬਿਲਡਿੰਗ ਇਮਾਰਤ ਨਹੀਂ ਜਾਂ ਕੋਈ ਗੈਲੈਕਸੀ ਨਹੀਂ ਹੋਰ ਜਿੱਥੇ ਕੋਈ ਨਰਕ ਹੋਵੇ ਭਾਈ। ਨਰਕ ਇਹ ਜੀਵ ਜੰਤੂਆਂ ਵਿੱਚ ਆਤਮਾ ਦਾ ਆਉਣਾ, ਫਿਰ ਉੱਤੇ ਜੋ ਮੁਸ਼ਕਲਾਂ ਆਉਣੀਆਂ, ਦੁੱਖ ਤਕਲੀਫਾਂ ਆਉਣੀਆਂ, ਜੋ ਕੁਝ ਵੀ ਉਹਦੇ ਨਾਲ ਹੋ ਰਿਹਾ ਨਾ, ਉਹ ਸਾਰਾ ਪਾਰਟ ਆਫ ਉਹਦਾ, ਉਹਦੇ ਕਰਮਾਂ ਦਾ, ਉਹਦੇ ਕਰਮਾਂ ਦੇ ਜੋ ਕੁਛ ਕੀਤਾ ਹੋਇਆ ਸੀ ਨਾ, ਉਹ ਸਾਰਾ ਹੁਣ ਉਹ ਭੁਗਤ ਰਿਹਾ ਵੀ ਹੈ। ਸਿਰਫ ਇੱਕ ਮਨੁੱਖ ਹੈ ਚੁਰਾਸੀ ਲੱਖ ਜੂਨੀ ਦੇ ਵਿੱਚ ਜੋ ਮਨੁੱਖ ਕੇਵਲ ਤੋਂ ਕੇਵਲ ਆਪਣੇ ਕਰਮਾਂ ਨੂੰ ਸੁਧਾਰ ਸਕਦਾ ਹੈ। ਜਿਹੜੇ ਅੱਜ ਗੁਰਮਤਿ ਦੀ ਗੱਲ ਕਰਦੇ ਆ ਨਾ ਆਪਾਂ ਕਿ ਗੁਰੂ ਦੇ ਦੁਆਰੇ ਚੱਲੀਏ ਭਾਈ, ਇਹ ਅਸੀਂ ਆਪਣੇ ਕਰਮਾਂ ਨੂੰ ਸਵਾਰਨ ਦੀ ਗੱਲ ਕਰਦੇ ਹਾਂ ਕਿ ਅਸੀਂ ਆਪਣੇ ਕਰਮਾਂ ਨੂੰ ਭਾਈ ਸਵਾਰੀਏ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਵਾਹਿਗੁਰੂ ਨੂੰ ਮਨਜ਼ੂਰ ਹੋਵੇਗਾ ਕਿ ਮੈਂ ਕਿਸ ਲਾਇਕ ਹਾਂ, ਮੈਂ ਉਸ ਜਗ੍ਹਾ ਤੇ ਰਹਾਂਗਾ, ਪਰ ਮੈਨੂੰ ਇਸ ਚੰਗੇ ਕੀਤੇ ਕਰਮਾਂ ਦਾ ਫਲ ਜ਼ਰੂਰ ਮਿਲੇਗਾ। ਭਾਵੇਂ ਮੈਂ ਉਹ ਨਾ ਬਣ ਸਕਾਂ ਕਿ ਪ੍ਰਮਾਤਮਾ ਵਿੱਚ ਸਮਾ ਨਾ ਸਕਾਂ, ਪਰ ਮੈਂ ਕਿਸੇ ਹੋਰ ਜੂਨੀ ਵਿੱਚ ਵੀ ਰਹਾਂ ਤਾਂ ਵੀ ਮੈਨੂੰ ਸੁੱਖ ਸੁਵਿਧਾ ਮਿਲੇ। ਬਹੁਤੇ ਜਾਨਵਰ ਦੇਖੀਏ ਨਾ ਆਪਾਂ, ਕਿਵੇਂ ਉਹਨਾਂ ਦੀ ਪਾਲਣ ਪੋਸ਼ਣਾ ਹੁੰਦੀ ਹੈ ਕਿ ਮਹਿੰਗੀਆਂ ਮਹਿੰਗੀਆਂ ਗੱਡੀਆਂ ਦੇ ਵਿੱਚ ਮਹਿੰਗੇ ਮਹਿੰਗੇ ਖਾਣੇ, ਏਸੀ ਕਮਰਿਆਂ ਵਿੱਚ ਰਹਿਣਾ, ਨਲਾਉਣ ਨੂੰ ਧੁਲਾਉਣ ਨੂੰ ਦੋ ਚਾਰ ਬੰਦੇ ਰੱਖੇ ਹੁੰਦੇ ਆ। ਇਹ ਉਹਨਾਂ ਦੇ ਕੀਤੇ ਹੋਏ ਕਰਮ ਦਾ ਫਲ ਸੀ ਭਾਈ। ਨਹੀਂ ਤਾਂ ਸੜਕਾਂ ਤੇ ਵੀ ਰੁਲਦੇ ਦੇਖੀਏ ਆਪਾਂ, ਇਹਨਾਂ ਜਾਨਵਰਾਂ ਦਾ ਵੀ ਹਾਲ ਦੇਖੋ।
ਕੁਛ ਐਸੇ ਜਾਨਵਰ ਆ ਜਿਹਨਾਂ ਲੋਕ ਪਾਲ ਪਲੋਸ ਕੇ ਘਰੇ ਰੱਖਦੇ ਆ, ਇਹ ਉਹਨਾਂ ਦੇ ਕਰਮਾਂ ਦਾ ਫਲ ਹੈ। ਨਹੀਂ ਤਾਂ ਭਾਈ ਉਹਨਾਂ ਨੇ ਵੀ ਉਸੇ ਹਾਲਾਤਾਂ ਵਿੱਚ ਆ ਜਾਣਾ ਸੀ ਜਿੱਥੇ ਬਾਕੀ ਬਿਰ ਤੁਰੇ ਫਿਰਦੇ ਆ। ਸੋ ਕਰਮਾਂ ਦੇ ਵਿੱਚ ਕੀਤਾ ਹੋਇਆ ਕਰਮ ਚੰਗਾ ਜਾਂ ਮਾੜਾ, ਫਲ ਦੋਨਾਂ ਦੀ ਹੀ ਹੈ, ਫਲ ਦੋਨਾਂ ਦੇ ਹੀ ਮਿਲਣੇ ਨੇ ਭਾਈ। ਕਿ ਚੰਗਾ ਕਰਮ ਕੀਤਾ, ਭਾਵੇਂ ਤੂੰ ਕਿਸੇ ਵੀ ਜੂਨੀ ਵਿੱਚ ਚਲਿਆ ਜਾ, ਜੀਵ ਜੰਤੂ ਕਾਵਾਂ ਕੁੱਤਿਆਂ ਬਿੱਲਿਆਂ ਕਿਤੇ ਵੀ ਚਲਿਆ ਗਿਆ, ਬਸ ਇੰਨਾ ਆਖਣਾ ਕਿ ਨਾਮ ਨਹੀਂ ਜਪ ਸਕਦਾ ਉਦੋਂ, ਪਰ ਤੈਨੂੰ ਫਲ ਦਾ ਮਿਲਣਾ ਹੀ ਮਿਲਣਾ। ਕਿ ਫਲ ਫਿਰ ਤੈਨੂੰ ਭਾਈ ਮਿਲਣਾ।